ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦਾ ਐਪੀਸੋਡ ਆ ਜਿਹੜਾ ਇੱਕ ਇਨਫੋਰਮੇਸ਼ਨ ਵਾਲਾ ਕਰਦੇ ਆ, ਤੇ ਮੈਂ ਉਮੀਦ ਕਰਦਾ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ ਤੁਹਾਨੂੰ ਪਸੰਦ ਵੀ ਆਊਗੀ, ਤੁਹਾਡੇ ਲਈ ਲਾਹੇਵੰਦ ਵੀ ਹੋਊਗੀ। ਸੋ ਇਸ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ, ਤੁਹਾਡੇ ਲਈ ਬੜੀ ਕੰਮ ਦੀ ਵੀਡੀਓ ਆ ਇਹ। ਜਿਵੇਂ ਕਿ ਠੰਡ ਆ ਚੁੱਕੀ ਆ ਨਾ, ਠੰਡ ਆਪਣਾ ਰੰਗ ਦਿਖਾ ਰਹੀ ਆ, ਦਸੰਬਰ ਦਾ ਮਿੱਡ ਚੱਲ ਰਿਹਾ ਵਾ ਤੇ ਹੌਲੀ ਹੌਲੀ ਠੰਡ ਵੱਧ ਰਹੀ ਆ। ਤੇ ਜਿੱਦਾਂ ਜਿੱਦਾਂ ਠੰਡ ਵੱਧਦੀ ਆ, ਆਪਾਂ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਪਸੰਦ ਕਰਦੇ ਆ? ਮੂੰਗਫਲੀ। ਮੂੰਗਫਲੀ ਬਹੁਤ ਖਾਂਦੇ ਆ ਆਪਾਂ, ਬੜੇ ਸਵਾਦ ਦੇ ਨਾਲ ਖਾਂਦੇ ਆ, ਤੇ ਰਜਾਈਆਂ 'ਚ ਬਹਿ ਕੇ ਮੂੰਗਫਲੀ, ਰਿਉੜੀ, ਗੱਚਕ, ਇਹ ਸਾਰਾ ਕੁਝ ਖਾਣ ਦਾ ਸਵਾਦ ਹੀ ਵੱਖਰਾ ਹੈ ਨਾ। ਤੇ ਅੱਗੇ ਕਹਿ ਲਓ ਵੀ ਆਪਣੇ ਸਮਾਜ ਦਾ ਵੀ ਹਿੱਸਾ ਵਾ, ਸੱਭਿਆਚਾਰ ਦਾ ਹਿੱਸਾ ਇਹ ਖਾਣਾ ਹੈਗਾ ਵਾ। ਅੱਗੇ ਲੋਹੜੀ ਆਉਂਦੀ ਆ ਤੇ ਲੋਹੜੀ ਦੇ ਉੱਤੇ ਆਪਾਂ ਮੂੰਗਫਲੀਆਂ ਵੰਡਦੇ ਹਾਂ, ਰਿਉੜੀਆਂ ਵੰਡਦੇ ਹਾਂ, ਗੱਚਕ ਵੰਡਦੇ ਹਾਂ ਤੇ ਖੁਸ਼ੀਆਂ ਮਨਾਉਂਦੇ ਹਾਂ। ਤੇ ਆਹ ਜਿਹੜਾ ਖਾਣਾ ਵਾ ਪੰਜਾਬ ਦਾ ਸਾਡਾ ਮਨਪਸੰਦੀਦਾ, ਉਹ ਜ਼ਰੂਰ ਵੰਡਦੇ ਹਾਂ ਤੇ ਇੱਕ ਤਰ੍ਹਾਂ ਨਾਲ ਆਪਾਂ ਬਹੁਤ ਪੁੰਨ ਦਾ ਕੰਮ ਕਰਦੇ ਹਾਂ ਇਹ। ਕਿਵੇਂ? ਕਿਉਂਕਿ ਜਿਹੜੀ ਚੀਜ਼ ਆਪਾਂ ਸਵਾਦ ਦੇ ਵਿੱਚ ਖਾਂਦੇ ਹਾਂ ਨਾ, ਇਹਦੇ ਬਹੁਤ ਸਾਰੇ ਫਾਇਦੇ ਨੇ। ਇੰਨੇ ਕੁ ਫਾਇਦੇ ਨੇ ਤੁਹਾਡੇ ਸਰੀਰ ਨੂੰ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਅਕਸਰ ਕਹਿੰਦੇ ਆ ਜੀ ਗਰੀਬਾਂ ਦਾ ਬਦਾਮ ਹੁੰਦੀ ਆ ਮੂੰਗਫਲੀ, ਹੈ ਨਾ, ਤੇ ਇਹ ਗੱਲ ਐਵੇਂ ਨਹੀਂ ਕਹੀ ਜਾਂਦੀ। ਹੁਣ ਦੇਖੋ, ਸਭ ਨੂੰ ਪਤਾ ਵੀ ਬਦਾਮ ਖਾਣੇ ਚੰਗੇ ਹੁੰਦੇ ਆ ਸਾਡੀ ਸਿਹਤ ਲਈ, ਪਰ ਬਦਾਮ ਹਰ ਬੰਦਾ ਖਰੀਦ ਨਹੀਂ ਸਕਦਾ, ਹਰ ਬੰਦਾ ਅਫੋਰਡ ਨਹੀਂ ਕਰ ਸਕਦਾ, ਹੈ ਨਾ, ਤੇ ਕਿਉਂਕਿ ਮਹਿੰਗੇ ਹੁੰਦੇ ਨੇ ਉਹ। ਪਰ ਮੂੰਗਫਲੀ ਆ ਜਿਹੜੀ, ਉਹ ਹਰ ਬੰਦਾ ਅਫੋਰਡ ਕਰ ਸਕਦਾ। ਚਲੋ ਇੱਕ ਜਿਹੜਾ ਮਿਡਲ ਕਲਾਸ ਆ ਜਾਂ ਮਿਡਲ ਕਲਾਸ ਤੋਂ ਥੱਲੇ ਵੀ ਆ, ਉਹ ਵੀ ਬੰਦਾ ਮੂੰਗਫਲੀ ਜ਼ਰੂਰ ਖਾਂਦਾ ਵਾ ਨਾ। ਸੋ ਇਹ ਜਿਹੜੀ ਮੂੰਗਫਲੀ ਆ, ਇਹ ਸਾਡੇ ਸਰੀਰ ਨੂੰ, ਸਾਡੀ ਸਿਹਤ ਨੂੰ ਕਿਵੇਂ ਫਾਇਦਾ ਦਿੰਦੀ ਆ, ਕਿਹੜੇ ਫਾਇਦੇ ਦਿੰਦੀ ਆ, ਤੇ 10 ਫਾਇਦੇ ਤੁਹਾਡੇ ਲਈ ਮੈਂ ਲੈ ਕੇ ਆਇਆ। ਬਿਲਕੁਲ ਪੁਆਇੰਟ ਟੂ ਪੁਆਇੰਟ ਗੱਲ ਕਰੂੰਗਾ। ਮੂੰਗਫਲੀ ਦੇ 10 ਫਾਇਦੇ ਤੁਹਾਡੇ ਸਰੀਰ ਨੂੰ ਨੇ, ਤੇ ਜੇ ਤੁਸੀਂ ਇਹ ਖਾ ਰਹੇ ਹੋ, ਆਪਣੇ ਸਰੀਰ ਨੂੰ ਤੁਸੀਂ ਇਹ ਫਾਇਦੇ ਦੇ ਰਹੇ ਹੋ। ਕਿਹੜੇ ਨੇ ਉਹ 10 ਫਾਇਦੇ, ਮੈਂ ਉਹ ਸ਼ੇਅਰ ਕਰਦਾ। ਸਭ ਤੋਂ ਪਹਿਲਾ ਫਾਇਦਾ ਤੁਹਾਡੇ ਹਾਰਟ ਨੂੰ ਹੁੰਦਾ ਜੀ, ਤੁਹਾਡੇ ਦਿਲ ਨੂੰ ਤੰਦਰੁਸਤ ਰੱਖਦੀ ਆ ਮੂੰਗਫਲੀ, ਕਿਉਂਕਿ ਮੂੰਗਫਲੀ ਦੇ ਵਿੱਚ ਜਿੰਨੇ ਵੀ ਜ਼ਰੂਰੀ ਤਕਰੀਬਨ ਪ੍ਰੋਟੀਨ ਨੇ ਉਹ ਸਾਰੇ ਹੁੰਦੇ ਨੇ ਤੇ ਮਿਨਰਲਸ ਹੁੰਦੇ ਨੇ। ਤੁਹਾਡੇ ਕੋਲੇਸਟ੍ਰੋਲ ਨੂੰ ਮੈਨੇਜ ਕਰਦੀ ਆ ਮੂੰਗਫਲੀ, ਪਰ ਸ਼ਰਤ ਇਹ ਆ ਕਿ ਜੇ ਤੁਸੀਂ ਇੱਕ ਸੀਮਤ ਮਾਤਰਾ ਦੇ ਵਿੱਚ ਮੂੰਗਫਲੀ ਖਾਂਦੇ ਹੋ। ਦੇਖੋ, ਜੇ ਜ਼ਿਆਦਾ ਮਾਤਰਾ ਦੇ ਵਿੱਚ ਕੋਈ ਵੀ ਚੀਜ਼ ਖਾਓਗੇ ਤੁਹਾਨੂੰ ਨੁਕਸਾਨ ਹੀ ਕਰੂਗੀ, ਠੀਕ ਹੈ। ਕੁਝ ਡਾਕਟਰ ਆ ਜਿਹੜੇ ਉਹ ਕਹਿੰਦੇ ਨੇ ਨਹੀਂ ਇਹ ਗਲਤ ਆ ਵੀ ਹਾਰਟ ਲਈ ਚੰਗੀ ਨਹੀਂ ਹੁੰਦੀ ਮੂੰਗਫਲੀ, ਪਰ ਤੁਸੀਂ ਇਹ ਇੱਕ ਤਰ੍ਹਾਂ ਕਹਿ ਲਓ ਵੀ ਵਹਿਮ ਆ ਕਈ ਡਾਕਟਰਾਂ ਵੱਲੋਂ ਫੈਲਾਇਆ ਗਿਆ, ਤੁਹਾਡੇ ਹਾਰਟ ਲਈ ਚੰਗੀ ਆ ਜੇ ਤੁਸੀਂ ਇਹਨੂੰ ਘੱਟ ਮਾਤਰਾ ਦੇ ਵਿੱਚ ਖਾਓਗੇ। ਜ਼ਿਆਦਾ ਮਾਤਰਾ 'ਚ ਖਾਓਗੇ ਤਾਂ ਹਾਰਟ ਲਈ ਨੁਕਸਾਨ ਵੀ ਕਰ ਸਕਦੀ ਆ, ਠੀਕ ਆ ਜੀ। ਦੂਜਾ ਜਿਹੜਾ ਫਾਇਦਾ ਵਾ ਇਹਦਾ, ਉਹ ਤੁਹਾਡੇ ਪਿੱਤੇ ਦੀ ਪੱਥਰੀ ਨੂੰ ਹੁੰਦਾ ਵਾ। ਪਿੱਤੇ ਦੀ ਪੱਥਰੀ ਦੀ ਪ੍ਰੋਬਲਮ ਅੱਜ ਕੱਲ੍ਹ ਹਰੇਕ ਨੂੰ ਆ, ਹਰ ਕੋਈ ਪਿੱਤਾ ਕਢਾਈ ਫਿਰਦਾ ਆਪਣਾ, ਹੈ ਨਾ, ਵੀ ਪੱਥਰੀ ਹੋ ਗਈ। ਉਹਦੇ 'ਚ ਮੂੰਗਫਲੀ ਆ ਜਿਹੜੀ ਤੁਹਾਡੀ ਹੈਲਪ ਕਰ ਸਕਦੀ ਆ, ਮਤਲਬ ਉਹ ਤੋਂ ਬਚਾਅ ਕਰ ਸਕਦੀ ਆ। ਇਹ ਨਹੀਂ ਕਿ ਪੱਥਰੀ ਹੋ ਗਈ, ਮੂੰਗਫਲੀ ਖਾ ਕੇ ਤੁਸੀਂ ਕੱਢ ਲਓਗੇ, ਐਦਾਂ ਨਹੀਂ। ਜੇ ਤੁਹਾਡੇ ਮਤਲਬ ਤੁਸੀਂ ਇਨ ਫਿਊਚਰ ਇਹਨਾਂ ਚੀਜ਼ਾਂ ਤੋਂ, ਇਹਨਾਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਮੂੰਗਫਲੀ ਤੁਹਾਡੀ ਹੈਲਪ ਕਰੂਗੀ, ਕਿਉਂਕਿ ਇਹਦੇ ਵਿੱਚ ਫਾਈਬਰ ਆ ਜਿਹੜਾ ਕਾਫੀ ਮਾਤਰਾ ਦੇ ਵਿੱਚ ਹੁੰਦਾ ਵਾ, ਜਿਹੜੀ ਪਿੱਤੇ ਦੀ ਪੱਥਰੀ ਦੀ ਬਿਮਾਰੀ ਆ ਉਹ ਲੱਗਣ ਤੋਂ ਬਚਾਉਂਦੀ ਆ। ਠੀਕ ਆ ਜੀ। ਤੀਜਾ ਜਿਹੜਾ ਪੁਆਇੰਟ ਆਉਂਦਾ ਕਿ ਤੁਹਾਡੀ ਸਕਿਨ ਦੀ ਜਿਹੜੀ ਹੈਲਥ ਆ ਉਹਨੂੰ ਇਹ ਵਧੀਆ ਰੱਖਦੀ ਆ, ਐਂਟੀਆਕਸੀਡੈਂਟ ਆ, ਬਹੁਤ ਵਧੀਆ ਮੂੰਗਫਲੀ। ਅਤੇ ਜੇ ਤੁਸੀਂ ਮੂੰਗਫਲੀ ਖਾਂਦੇ ਹੋ ਤੁਹਾਡੀ ਸਕਿਨ ਆ ਜਿਹੜੀ ਉਹ ਯੰਗ ਰਹਿੰਦੀ ਆ। ਤੁਸੀਂ ਕਹਿ ਲਓ ਵੀ ਜੇ ਮੂੰਗਫਲੀ ਆ ਉਹਨੂੰ ਰੂਟੀਨ ਦਾ ਹਿੱਸਾ ਬਣਾਉਂਦੇ ਹੋ, ਭਾਵੇਂ ਠੰਡ ਆ ਅਤੇ ਭਾਵੇਂ ਉਹ ਗਰਮੀ 'ਚ ਵੀ ਕਿਸੇ ਤਰ੍ਹਾਂ ਤੁਸੀਂ ਪੀਨਟਸ ਆ ਉਹ ਲੈਂਦੇ ਹੋ ਆਪਣੀ ਡਾਈਟ ਦੇ ਵਿੱਚ, ਤਾਂ ਤੁਹਾਡੀ ਜਿਹੜੀ ਸਕਿਨ ਆ ਹੈਲਦੀ ਰਹੂਗੀ। ਤੁਸੀਂ ਜ਼ਿਆਦਾ ਦੇਰ ਤੱਕ ਆਪਣੀ ਜਿਹੜੀ ਉਮਰ ਆ ਉਹ ਲੁਕਾਉਣ ਦੇ ਵਿੱਚ ਕਾਮਯਾਬ ਹੋ ਜਾਓਗੇ, ਮਤਲਬ ਤੁਸੀਂ ਜਵਾਨ ਦਿਖੋਗੇ। ਠੀਕ ਆ ਜੀ। ਚੌਥਾ ਫਾਇਦਾ ਵਾ ਜੀ weight management. ਹੁਣ ਇੱਥੇ ਵੀ ਇੱਕ ਵਹਿਮ ਪਾਇਆ ਜਾਂਦਾ ਵੀ ਜੇ ਮੂੰਗਫਲੀ ਖਾਓਗੇ ਤੁਹਾਡਾ ਭਾਰ ਵੱਧ ਜਾਂਦਾ। ਉਹ ਤਾਂ ਕਿਹਾ ਜਾਂਦਾ ਇਹਦੇ ਵਿੱਚ ਨਾ ਕੈਲਰੀਜ਼ ਜ਼ਿਆਦਾ ਹੁੰਦੀਆਂ ਨੇ, ਠੀਕ ਹੈ। ਮਤਲਬ ਇਹ ਨਹੀਂ ਹੈਗਾ ਹੁਣ ਵੀ ਤੁਸੀਂ ਚਾਰ ਚਾਰ ਰੋਟੀਆਂ ਵੀ ਖਾ ਲਈਆਂ ਅਤੇ ਉਸ ਤੋਂ ਬਾਅਦ ਮੂੰਗਫਲੀ ਵੀ ਖਾ ਲਈ, ਗੱਚਕ ਵੀ ਖਾ ਲਈ, ਰਿਉੜੀਆਂ ਵੀ ਖਾ ਲਈਆਂ, ਫਿਰ ਤਾਂ ਤੁਹਾਡਾ ਭਾਰ ਵਧਣਾ ਹੀ ਆ, ਫਿਰ ਮੂੰਗਫਲੀ ਕਿੱਦਾਂ ਤੁਹਾਡਾ ਭਾਰ ਘਟਾ ਦੂਗੀ? ਮੂੰਗਫਲੀ ਦਾ ਮਤਲਬ ਆ ਭਾਰ ਘਟਾਉਣ ਦਾ ਕਿ ਇਹਦੇ ਵਿੱਚ ਦੇਖੋ ਫਾਈਬਰ ਹੁੰਦਾ ਵਾ, ਕੈਲਰੀਜ਼ ਵੀ ਹੁੰਦੀਆਂ ਤਾਂ ਫਾਈਬਰ ਵੀ ਹੁੰਦਾ ਵਾ, ਅਤੇ ਤੁਸੀਂ ਮੂੰਗਫਲੀ ਦੇ ਨਾਲ ਡਾਈਟ ਹੋਰ ਕੋਈ ਹੈਵੀ ਨਹੀਂ ਲੈਣੀ। ਫਾਈਬਰ ਦਾ ਮਤਲਬ, ਪ੍ਰੋਟੀਨਸ ਦਾ ਮਤਲਬ ਆ ਅਤੇ ਹੋਰ ਜਿਹੜੇ ਜ਼ਰੂਰੀ ਮਿਨਰਲਸ ਨੇ ਉਹਦਾ ਮਤਲਬ ਇਹ ਆ ਕਿ ਤੁਹਾਨੂੰ ਇਹ ਫੁੱਲ ਰੱਖਦੀ ਆ ਮੂੰਗਫਲੀ, ਤੁਹਾਨੂੰ ਹੋਰ ਕੁਝ ਖਾਣ ਦੀ ਲੋੜ ਮਹਿਸੂਸ ਨਹੀਂ ਹੁੰਦੀ ਅਤੇ ਇਕੱਲੀ ਮੂੰਗਫਲੀ ਖਾ ਕੇ ਤੁਹਾਡਾ ਜਿਹੜਾ ਢਿੱਡ, ਦੇਸੀ ਭਾਸ਼ਾ 'ਚ ਕਵਾਂ, ਉਹ ਭਰ ਜਾਂਦਾ ਵਾ। ਅਤੇ ਜੇ ਤੁਸੀਂ ਇਕੱਲੀ ਮੂੰਗਫਲੀ ਖਾ ਕੇ ਚੱਲੋਗੇ ਤਾਂ ਭਾਰ ਜ਼ਰੂਰ ਘਟੂਗਾ, ਨਾਲ ਪਰੌਂਠੇ ਖਾਣੇ ਬੰਦ ਕਰਨੇ ਪੈਣੇ ਆ। ਪੰਜਵਾਂ ਫਾਇਦਾ ਹੁੰਦਾ ਜੀ ਤੁਹਾਡੀਆਂ ਹੱਡੀਆਂ ਨੂੰ, ਤੁਹਾਡੀਆਂ ਮਸਲ ਸਟਰੋਂਗ ਕਰਦੀ ਆ ਮੂੰਗਫਲੀ, ਜਾਂ ਕੋਈ ਹੋਰ ਬਿਮਾਰੀ ਆ ਹੱਡੀਆਂ ਦੇ ਨਾਲ ਸੰਬੰਧਿਤ, ਜਿਵੇਂ ਜੋੜਾਂ ਦਾ ਤੁਹਾਨੂੰ ਦਰਦ ਹੁੰਦਾ, ਜਲਦੀ ਥੱਕ ਜਾਂਦੇ ਹੋ, ਹੱਥ ਪੈਰ ਆ ਜਿਹੜੇ ਤੁਹਾਡੇ ਉਹ ਦਰਦ ਕਰਨ ਲੱਗ ਜਾਂਦੇ ਆ, ਤਾਂ ਮੂੰਗਫਲੀ ਤੁਹਾਡੇ ਲਈ ਲਾਹੇਵੰਦ ਆ, ਕਿਉਂਕਿ ਇਹਦੇ ਵਿੱਚ ਬਹੁਤ ਜਿਹੜੇ ਅਮੀਨੋ ਐਸਿਡਸ ਹੁੰਦੇ ਨੇ ਅਤੇ ਜਿਹੜੇ ਰਿਚ ਪ੍ਰੋਟੀਨ ਤਾਂ ਇਹਦੇ ਵਿੱਚ ਹੁੰਦੇ ਹੀ ਨੇ। ਸੋ ਉਹ ਤੁਹਾਨੂੰ ਹੈਲਪ ਕਰਨਗੇ ਹੱਡੀਆਂ ਮਜ਼ਬੂਤ ਕਰਨ ਦੇ ਵਿੱਚ। ਸੋ ਜਿਹੜੇ ਲੋਕ ਖਰੋੜਾ ਸੂਪ ਨਹੀਂ ਪੀਂਦੇ ਉਹ ਮੂੰਗਫਲੀ ਖਾ ਸਕਦੇ ਆ। ਛੇਵਾਂ ਜਿਹੜਾ ਪੁਆਇੰਟ ਆਉਂਦਾ ਕਿ ਸ਼ੂਗਰ ਵਾਲਿਆਂ ਲਈ ਬਹੁਤ ਚੰਗੀ ਆ ਮੂੰਗਫਲੀ। ਇੱਕ ਮਿੱਥ ਇੱਥੇ ਵੀ ਆ ਕਿ ਜਿਹੜੀ ਮੂੰਗਫਲੀ ਆ ਉਹ ਬਲੱਡ ਸ਼ੂਗਰ ਆ ਜਿਹੜਾ ਲੈਵਲ ਆ ਉਹ ਵਧਾ ਦਿੰਦੀ ਆ, ਪਰ ਉਹ ਤਾਂ ਵਾ ਜੇ ਤੁਸੀਂ ਜ਼ਿਆਦਾ ਮਾਤਰਾ ਦੇ ਵਿੱਚ ਖਾਓਗੇ। ਜੇ ਥੋੜ੍ਹੀ ਖਾਓਗੇ ਤਾਂ ਬਲੱਡ ਸ਼ੂਗਰ ਆ ਜਿਹੜੀ ਤੁਹਾਡੀ ਵਧੀਆ ਮੈਨੇਜ ਕਰਦੀ ਆ ਮੂੰਗਫਲੀ, ਮਤਲਬ ਸ਼ੂਗਰ ਵਾਲੇ ਬੰਦੇ ਵੀ ਇਹਨੂੰ ਖਾ ਸਕਦੇ ਆ। ਇਹਦੇ ਵਿੱਚ ਤੁਹਾਨੂੰ ਨੁਕਸਾਨ ਕਰਨ ਵਾਲੀ ਕੋਈ ਵੀ ਚੀਜ਼ ਨਹੀਂ ਹੈਗੀ ਜਦ ਤੱਕ ਤੁਸੀਂ ਇਹਨੂੰ ਥੋੜ੍ਹੀ ਮਾਤਰਾ ਦੇ ਵਿੱਚ ਲੈਂਦੇ ਹੋ।
ਠੀਕ ਆ ਜੀ, ਸੱਤਵਾਂ ਜਿਹੜਾ ਪੁਆਇੰਟ ਆਉਂਦਾ ਕਿ ਕੈਂਸਰ ਤੋਂ ਬਚਾਅ ਕਰਦੀ ਆ ਮੂੰਗਫਲੀ। ਖਾਸ ਤੌਰ ਤੇ ਕਿਹਾ ਜਾਂਦਾ ਵੀ ਜਿਹੜਾ ਪੇਟ ਦਾ ਕੈਂਸਰ ਆ, ਉਹਦੇ ਤੋਂ ਮੂੰਗਫਲੀ ਆ ਜਿਹੜੀ ਉਹ ਸਾਨੂੰ ਬਚਾ ਸਕਦੀ ਆ। ਸੋ ਕਿਤੇ ਨਾ ਕਿਤੇ ਆਪਣੀ ਡਾਈਟ ਦੇ ਵਿੱਚ ਇਹਨੂੰ ਸ਼ਾਮਲ ਕਰੋ। ਇਹ ਜ਼ਰੂਰੀ ਨਹੀਂ ਕਿ ਆਪਾਂ ਜਦੋਂ ਸੀਜ਼ਨ ਆਇਆ ਉਦੋਂ ਹੀ ਮੂੰਗਫਲੀ ਖਾਣੀ ਆ। ਮੂੰਗਫਲੀ ਤਾਂ ਸਾਰਾ ਸਾਲ ਮਿਲਦੀ ਰਹਿੰਦੀ ਆ। ਸੋ ਕਿਤੇ ਸੈਲਡ ਦੇ ਵਿੱਚ ਪਾ ਕੇ ਜਾਂ ਕਿਸੇ ਵੀ ਤਰ੍ਹਾਂ ਇਹਨੂੰ ਆਪਣਾ ਜਿਹੜਾ ਡੇਲੀ ਰੂਟੀਨ ਦਾ ਹਿੱਸਾ ਬਣਾਓ। ਥੋੜ੍ਹੀ ਮਾਤਰਾ ਦੇ ਵਿੱਚ ਜ਼ਰੂਰ ਇਹਨੂੰ ਲਓ ਤੁਸੀਂ ਜੇ ਲੈ ਸਕਦੇ ਹੋ। ਹੁਣ ਆਉਂਦਾ ਜੀ ਅੱਠਵਾਂ ਪੁਆਇੰਟ ਕਿ ਤੁਹਾਡਾ ਵਿਜ਼ਨ ਆ ਜਿਹੜਾ ਉਹ ਇੰਪਰੂਵ ਕਰਦੀ ਆ, ਮਤਲਬ ਕਿ ਤੁਹਾਡੀ ਆਈਸਾਈਟ, ਤੁਹਾਡੀ ਦੇਖਣ ਦੀ ਸ਼ਕਤੀ ਨੂੰ ਵਧੀਆ ਬਣਾਉਂਦੀ ਆ ਮੂੰਗਫਲੀ, ਕਿਉਂਕਿ ਇਹਦੇ ਵਿੱਚ ਪਾਇਆ ਜਾਂਦਾ ਜੀ ਵਿਟਾਮਿਨ ਈ, ਜਿਹੜਾ ਤੁਹਾਡੀਆਂ ਅੱਖਾਂ ਦੇ ਲਈ ਬਹੁਤ ਚੰਗਾ ਵਾ। ਸੋ ਇੱਕ ਜੇ ਹੈਲਦੀ ਆਈਸਾਈਟ ਚਾਹੁੰਦੇ ਹੋ ਤਾਂ ਮੂੰਗਫਲੀ ਦਾ ਸੇਵਨ ਜ਼ਰੂਰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ। ਹੁਣ ਆਉਂਦਾ ਜੀ ਨੌਵਾਂ ਪੁਆਇੰਟ, ਤੁਹਾਡੇ ਲਈ ਬੜਾ ਜ਼ਰੂਰੀ, ਤੁਹਾਡੇ ਲਈ ਖਾਸ ਤੇ ਤੁਹਾਡਾ ਮਨਪਸੰਦ ਦਾ ਜਿਹੜਾ ਟੌਪਿਕ, ਡਿਪਰੈਸ਼ਨ। ਤੁਹਾਡੇ ਲਈ ਤਾਂ ਬਹੁਤ ਚੰਗੀ ਆ ਮੂੰਗਫਲੀ, ਹੈ ਨਾ? ਮੇਰੇ ਜਿਹੜੇ ਜ਼ਿਆਦਾ ਫੋਲੋਅਰ ਡਿਪਰੈਸ਼ਨ ਵਾਲੇ ਹੀ ਨੇ ਸ਼ਾਇਦ, ਤੇ ਤੁਸੀਂ ਮੂੰਗਫਲੀ ਜ਼ਰੂਰ ਖਾਇਆ ਕਰੋ, ਕਿਉਂਕਿ ਨਾ ਇਹਦੇ ਵਿੱਚ ਉਹ ਗੁਣ ਹੈਗਾ ਵਾ ਕਿ ਤੁਹਾਨੂੰ ਕਿਤੇ ਨਾ ਕਿਤੇ ਜਿਹੜਾ ਸਟ੍ਰੈਸ ਮੈਨੇਜ ਕਰਨ ਦੇ ਵਿੱਚ ਹੈਲਪ ਕਰੂਗੀ, ਕਿਉਂਕਿ ਇੱਕ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀ, ਸੈਰੋਟੋਨਿਨ ਹੁੰਦਾ ਵਾ ਸਾਡੇ ਬ੍ਰੇਨ ਦੇ ਵਿੱਚ ਇੱਕ ਫੈਕਟਰ, ਉਹ ਜਦੋਂ ਘੱਟ ਜਾਂਦਾ ਤੇ ਸਾਡਾ ਜਿਹੜਾ ਮੂਡ ਆ ਉਹ ਡਾਊਨ ਰਹਿਣ ਲੱਗ ਜਾਂਦਾ, ਹੈ ਨਾ? ਤੇ ਜੇ ਤੁਸੀਂ ਮੂੰਗਫਲੀ ਖਾਓਗੇ, ਉਹ ਸੈਰੋਟੋਨਿਨ ਆ ਜਿਹੜਾ ਉਹਨੂੰ ਇੰਪਰੂਵ ਕਰੂਗੀ ਮੂੰਗਫਲੀ। ਸੋ ਤੁਸੀਂ ਖਾਸ ਤੌਰ ਤੇ ਬਣਾਓ ਇਹਨੂੰ ਹਿੱਸਾ ਆਪਣੀ ਜ਼ਿੰਦਗੀ ਦਾ, ਤੇ ਕਿਤੇ ਨਾ ਕਿਤੇ ਤੁਹਾਡੇ ਡਿਪਰੈਸ਼ਨ ਦੇ ਵਿੱਚ ਕਮੀ ਆਵੇ, ਤੁਹਾਨੂੰ ਜਿਹੜਾ ਤੁਹਾਡਾ ਮੂਡ ਆ ਹਮੇਸ਼ਾ ਉਦਾਸ ਰਹਿੰਦਾ, ਉਹ ਚੰਗਾ ਰਹਿਣਾ ਸ਼ੁਰੂ ਹੋ ਜੇ। ਸੋ ਲਾਸਟ ਪੁਆਇੰਟ ਆ ਜੀ, ਤੁਹਾਡੀ ਮੈਮਰੀ ਨੂੰ ਸ਼ਾਰਪ ਕਰਦਾ ਵਾ, ਸ਼ਾਰਪ ਕਰਦੀ ਆ ਜਿਹੜੀ ਇਹ ਮੂੰਗਫਲੀ ਆ। ਜਿੱਦਾਂ ਮੈਂ ਤੁਹਾਨੂੰ ਕਿਹਾ ਵੀ ਬਹੁਤ ਸਾਰੇ ਇਹਦੇ ਵਿੱਚ ਫਾਈਬਰ ਨੇ, ਪ੍ਰੋਟੀਨ ਨੇ, ਤੇ ਜੇ ਮੈਂ ਡਿਪਰੈਸ਼ਨ ਦੀ ਗੱਲ ਕੀਤੀ ਆ, ਜੇ ਡਿਪਰੈਸ਼ਨ ਦੇ ਲਈ ਚੰਗੀ ਆ ਮੂੰਗਫਲੀ ਤਾਂ ਓਬਵੀਅਸ ਆ ਸਾਡੀ ਮੈਂਟਲ ਹੈਲਥ ਨੂੰ ਵਧੀਆ ਬਣਾਉਂਦੀ ਆ, ਮਤਲਬ ਸਾਡੀ ਮੈਮਰੀ ਨੂੰ ਸ਼ਾਰਪ ਬਣਾਉਣ ਦੇ ਵਿੱਚ ਸਾਡੀ ਮਦਦ ਕਰਦੀ ਆ ਮੂੰਗਫਲੀ। ਸੋ ਜੇ ਤੁਸੀਂ ਸਟੂਡੈਂਟ ਹੋ ਤੇ ਪੜ੍ਹਾਈ ਕਰਦੇ ਹੋ, ਤੁਸੀਂ ਸਕੂਲ 'ਚ ਪੜ੍ਹਦੇ ਹੋ, ਕਾਲਜ ਪੜ੍ਹਦੇ ਹੋ, ਕੋਈ ਵੀ ਹੋਰ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਜਿਹੜਾ ਮੂੰਗਫਲੀ ਨੂੰ ਜ਼ਰੂਰ ਬਣਾਉਣਾ ਚਾਹੀਦਾ ਵਾ। ਸੋ ਦੇਖੋ ਜੀ ਕਿੰਨੇ ਫਾਇਦੇ ਨੇ ਇਸ ਛੋਟੀ ਜਿਹੀ ਚੀਜ਼ ਦੇ, ਤੇ ਜਿਹੜੀ ਜਿਹੜੀ ਚੀਜ਼ ਆਪਾਂ ਸਵਾਦ ਸਵਾਦ 'ਚ ਖਾਂਦੇ ਹਾਂ, ਕਈ ਵਾਰੀ ਐਵੇਂ ਰੇਹੜੀ ਤੋਂ ਚੱਕ ਕੇ ਮੁੱਠੀ ਭਰ ਲੈਂਦੇ ਹਾਂ, ਹੈ ਨਾ, ਜੇਬ 'ਚ ਪਾ ਲੈਂਦੇ ਹਾਂ, ਤੇ ਉਹਦੇ ਫਾਇਦੇ ਕਿੰਨੇ ਆਪਾਂ ਆਪਣੀ ਸਿਹਤ ਨੂੰ ਦੇ ਰਹੇ ਹਾਂ। ਤੇ ਜ਼ਰੂਰ ਇਹਨੂੰ ਜਿਹੜੇ ਲੋਕ ਨਹੀਂ ਖਾਂਦੇ, ਮਾੜਾ ਮੋਟਾ ਜ਼ਰੂਰ ਇਹਦਾ ਸੇਵਨ ਆਪਣੀ ਜ਼ਿੰਦਗੀ ਦੇ ਵਿੱਚ ਕਰੋ ਤੇ ਆਪਣੀ ਲਾਈਫ ਨੂੰ, ਆਪਣੀ ਹੈਲਥ ਨੂੰ ਹੈਲਦੀ ਬਣਾਓ, ਆਪਣੀ ਮੈਂਟਲ ਹੈਲਥ ਨੂੰ, ਆਪਣੀ ਫਿਜ਼ੀਕਲ ਹੈਲਥ ਨੂੰ। ਬਹੁਤ ਬਹੁਤ ਧੰਨਵਾਦ ਜੀ। ਕੋਈ ਗੱਲ ਨਹੀਂ ਚੰਗੀ ਲੱਗੀ ਤਾਂ ਮੈਂ ਮਾਫੀ ਚਾਹੁੰਦਾ, ਪਰ ਮੈਨੂੰ ਲੱਗਦਾ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਪਸੰਦ ਆਈ ਹੋਊਗੀ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ ਜਲਦੀ।